ਇਹ ਨਹੀਂ ਹੋ ਗਿਆ ਕਿ ਉਹ ਦੋਸ਼ ਮੁਕਤ ਹੋ ਗਏ। ਬੇਲ ਤਾਂ ਵੱਡੇ ਵੱਡੇ ਦੋਸ਼ੀਆਂ ਨੂੰ ਮਿਲ ਜਾਂਦੀ ਹੈਗੀ। ਅਕਾਲੀ ਦਲ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਔਰ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ, ਕੋਈ ਇਨਸਾਫ ਨਹੀਂ ਮਿਲਦਾ। ਅਸੀਂ ਚਲਾਨ ਪੇਸ਼ ਕੀਤਾ ਗਿਆ। ਸੋ ਤਾਂ ਜੋ ਕੁਝ ਮਰਜ਼ੀ ਬੋਲੀ ਜਾਣ ਕਿ ਉਹ ਬਤੌਰ ਆਪਣੇ ਰਿਲੇਟਿਵ ਹੋਣ ਦੇ ਨਾਤੇ, ਰਿਸ਼ਤੇਦਾਰ ਹੋਣ ਦੇ ਨਾਤੇ ਕੋਈ ਵੀ ਕਿਸੇ ਨੂੰ ਮਿਲਣ ਜਾ ਸਕਦਾ ਗਾ, ਜਾਂਦੇ ਨੇ ਲੋਕ। ਕਿ ਬਿਕਰਮਜੀਤ ਮਜੀਠੀਆ ਜਿਹੜਾ ਗਾ ਉਹਨੇ ਆਪਣੇ ਸਰੋਤਾਂ ਤੋਂ ਵੱਧ ਜਾਇਦਾਦ ਜਿਹੜੀ ਆ Punjab 'ਚ ਬਣਾਈ ਆ ਔਰ Punjab ਦੇ ਅੰਦਰ ਵੱਡੀ ਪੱਧਰ ਤੇ ਲੁੱਟ ਖਸੁੱਟ ਕੀਤੀ ਆ। ਬਿਲਕੁਲ ਸਪਸ਼ਟ ਆ ਕਿ ਬਿਕਰਮ ਮਜੀਠੀਆ ਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਮਿਲੇ।
ਬਿਕਰਮ ਸਿੰਘ ਮਜੀਠੀਏ ਦੇ ਨਾਲ ਮੁਲਾਕਾਤ ਕਰਨ ਨੂੰ ਲੈ ਕੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਿੱਖੇ ਸਵਾਲ ਚੁੱਕੇ ਸੀ। ਇਸ ਤੋਂ ਬਾਅਦ ਹੁਣ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਡੈਮੇਜ ਕੰਟਰੋਲ ਕਰਨ ਦੀ ਵੀ ਤਿਆਰੀ ਕਰ ਲਈ ਹੈ। ਉਹਨਾਂ ਨੇ ਇਸ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਡੇਰਾ ਮੁਖੀ ਦੇ ਨਾਲ ਸਾਡਾ ਕੋਈ ਵੀ ਵਿਵਾਦ ਨਹੀਂ ਹੈ ਅਤੇ ਰਿਸ਼ਤੇਦਾਰੀ ਦੇ ਕਾਰਨ ਕੋਈ ਵੀ ਮਜੀਠੀਏ ਦੇ ਨਾਲ ਮੁਲਾਕਾਤ ਕਰ ਸਕਦਾ ਹੈ। ਹਰਪਾਲ ਸਿੰਘ ਚੀਮਾ ਨੇ ਇਹ ਵੀ ਕਿਹਾ ਕਿ ਮਜੀਠੀਆ ਉੱਤੇ ਆਮਦਨ ਤੋਂ ਵੱਧ ਜਾਇਦਾਦ ਇਕੱਠੀ ਕਰਨ ਦੇ ਗੰਭੀਰ ਦੋਸ਼ ਸਨ ਅਤੇ ਇਹ ਮਾਮਲਾ ਪੂਰੀ ਤਰ੍ਹਾਂ ਨਾਲ ਵਿਚਾਰ ਅਧੀਨ ਹੈ। ਇਸ ਮਾਮਲੇ 'ਚ ਫੈਸਲਾ ਕਾਨੂੰਨ ਅਤੇ ਸਬੂਤਾਂ ਦੇ ਆਧਾਰ ਉੱਤੇ ਹੋਵੇਗਾ। ਚੀਮਾ ਨੇ ਅੱਗੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਮਾਮਲੇ 'ਚ ਅਦਾਲਤ ਦੇ ਸਾਹਮਣੇ ਮਜ਼ਬੂਤ ਸਬੂਤ ਵੀ ਪੇਸ਼ ਕੀਤੇ। ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਤੇ ਜੋ ਵੀ ਫੈਸਲਾ ਆਵੇਗਾ ਉਹ ਕਾਨੂੰਨ ਦੇ ਮੁਤਾਬਕ ਹੀ ਹੋਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਪੂਰਾ Punjab ਜਾਣਦਾ ਕਿ ਅਕਾਲੀ ਦਲ ਜਿਹੜਾ ਉਹ ਝੂਠ ਬੋਲਣ ਦਾ ਮਾਹਰ ਆ। ਅਕਾਲੀ ਦਲ ਦੇ ਹਿੱਸੇ ਗੁਰੂ ਸਾਹਿਬਾਨ ਦੀ ਬੇਅਦਬੀ ਆਈ ਆ। ਅਕਾਲੀ ਦਲ ਨੇ ਜਦੋਂ ਵੀ ਕਦੇ ਪੰਥ ਤੇ ਭੀੜ ਪਈ ਆ, ਪੰਥ ਦੀ ਪੱਟ ਛੁਰਾ ਮਾਰਿਆਗਾ। ਅਕਾਲੀ ਦਲ ਨੇ Punjab ਦੇ ਅੰਦਰ ਚਿੱਟੇ ਦਾ ਪ੍ਰਚਾਰ ਤੇ ਪ੍ਰਸਾਰ ਕੀਤਾਗਾ। ਅਕਾਲੀ ਦਲ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਔਰ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ, ਕੋਈ ਇਨਸਾਫ ਨਹੀਂ ਮਿਲਦਾ। ਅਸੀਂ ਚਲਾਨ ਪੇਸ਼ ਕੀਤਾ ਗਿਆ। ਸੋ ਤਾਂ ਜੋ ਕੁਝ ਮਰਜ਼ੀ ਬੋਲੀ ਜਾਣ, ਪਰ ਲੇਕਿਨ ਅਦਾਲਤ ਨੇ ਫੈਸਲਾ ਕਰਨਾਗਾ। ਬਿਲਕੁਲ ਅਸੀਂ ਪੁਖਤਾ ਸਬੂਤ ਜਿਹੜੇ ਅਦਾਲਤ 'ਚ ਪੇਸ਼ ਕੀਤੇ ਨੇਗੇ। ਬੇਲ ਮਿਲਣਾ ਇਹ ਨਹੀਂ ਹੋ ਗਿਆ ਕਿ ਉਹ ਦੋਸ਼ ਮੁਕਤ ਹੋ ਗਏ। ਬੇਲ ਤਾਂ ਵੱਡੇ ਵੱਡੇ ਦੋਸ਼ੀਆਂ ਨੂੰ ਮਿਲ ਜਾਂਦੀ ਹੈਗੀ। ਬੇਲ ਮਿਲਣ ਦੇ ਨਾਲ ਇਹ ਨਹੀਂ ਕਿ ਬਰੀ ਹੋ ਗਏ, ਤਾਂ ਬਿਲਕੁਲ ਉਹਨਾਂ ਨੂੰ ਸਜ਼ਾ ਹੋਊ।
ਡੇਰਾ ਮੁਖੀ ਦੀ ਜਿਹੜੀ ਸਟੇਟਮੈਂਟ ਤੋਂ ਬਾਅਦ ਅੱਜ ਸੀਐਮ ਸਾਹਿਬ ਦਾ ਟਵੀਟ ਆਇਆ।
ਸਰ, ਮਜੀਠੀਆ ਤੋਂ ਪਹਿਲਾਂ ਸਰ ਤੁਸੀਂ ਸਟੇਟਮੈਂਟ ਦਿੱਤੀ ਹੈ ਕਿ ਬੇਲ ਤਾਂ ਸਰ ਮਨੀਸ਼ ਸਿਸੋਦੀਆ ਤੇ
ਚੀਮਾ ਸਾਹਿਬ ਦੱਸੋ, ਡੇਰਾ ਮੁਖੀ ਤੇ ਜਿਹੜੇ
ਦੇਖੋ,
ਕੇਜਰੀਵਾਲ
ਸੀਐਮ ਵਾਸਤੇ
ਮੈਂ ਬੜਾ ਸਪਸ਼ਟ ਕਰ
ਸਾਹਿਬ ਨੂੰ ਵੀ ਮਿਲੀ।
ਨਹੀਂ ਸਰ,
ਦਾਂਗਾ ਕਿ ਮੈਟਰ is sub ਜੁਡਾਈਸ, ਮੈਟਰ ਵਿੱਚ ਪਿਆਗਾ।
ਨਹੀਂ ਸਰ, ਤੁਹਾਡੇ
ਮੈਂ ਸਪਸ਼ਟ ਕਰ ਦਾਂਗਾ ਕਿ ਉਹ ਬਤੌਰ ਆਪਣੇ ਰਿਲੇਟਿਵ ਹੋਣ ਦੇ ਨਾਤੇ, ਰਿਸ਼ਤੇਦਾਰ ਹੋਣ ਦੇ ਨਾਤੇ ਕੋਈ ਵੀ ਕਿਸੇ ਨੂੰ ਮਿਲਣ ਜਾ ਸਕਦਾਗਾ, ਜਾਂਦੇ ਨੇ ਲੋਕ।
ਹਾਂਜੀ।
ਪਰ ਲੇਕਿਨ ਇਹ ਸਪਸ਼ਟ ਆ ਕਿ ਬਿਕਰਮਜੀਤ ਮਜੀਠੀਆ ਜਿਹੜਾ ਗਾ ਉਹਨੇ ਆਪਣੇ ਸਰੋਤਾਂ ਤੋਂ ਵੱਧ ਜਾਇਦਾਦ ਜਿਹੜੀ ਆ Punjab 'ਚ ਬਣਾਈ ਆ ਔਰ Punjab ਦੇ ਅੰਦਰ ਵੱਡੀ ਪੱਧਰ ਤੇ ਲੁੱਟ ਖਸੁੱਟ ਕੀਤੀ ਆ। ਇਸੇ ਕਰਕੇ ਅੱਜ ਉਹਨੂੰ ਅਪੈਕਸ ਕੋਰਟ ਜਾਣਾ ਪੈਂਦਾ।
ਸਰ, ਵਿਰੋਧੀ ਕੰਟਰੋਵਰਸੀ ਖੜੀ ਕਰ ਰਹੇ ਨੇ ਡੇਰਾ ਵਰਸਸ ਸੀਐਮ ਦੀ ਜੀ, ਬੈਲੈਂਸ ਕਿੱਦਾਂ ਕਰੋਗੇ?
ਜੇ ਇੱਕ ਮਿੰਟ, ਨਹੀਂ, ਕੋਈ ਕੰਟਰੋਵਰਸੀ ਨਹੀਂ, ਕਿਸੇ ਕਿਸਮ ਦੀ ਕੋਈ ਕੰਟਰੋਵਰਸੀ ਨਹੀਂ ਹੈਗੀ। ਬਿਲਕੁਲ ਸਪਸ਼ਟ ਆ ਕਿ ਬਿਕਰਮ ਮਜੀਠੀਆ ਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਮਿਲੂ।
ਸਰ, ਡੇਰਾ ਮੁਖੀ ਦਾ ਕਹਿਣਾ ਸਿਰਫ ਰਿਸ਼ਤੇਦਾਰੀ।
ਸਰ ਬੇਲ।